ਸਤਿ ਸ਼੍ਰੀ ਅਕਾਲ ਜੀ। ਬੀਬੀ ਕੰਗਣਾ ਰਣੌਤ ਦਾ ਇਹ ਹਾਲ ਹੋਇਆ ਕਿ ਭਾਈ ਪਹਿਲਾਂ ਤਾਂ ਉਹਨੂੰ ਬਾਹਰੋਂ ਲਾਹਨਤਾਂ ਪੈਂਦੀਆਂ ਹੁੰਦੀਆਂ ਸੀ, ਪਰ ਹੁਣ ਸਮਾਂ ਇੰਨਾ ਮਾੜਾ ਚੱਲ ਰਿਹਾ ਕਿ ਘਰੋਂ ਵੀ ਲਾਹਨਤਾਂ ਪੈਣ ਲੱਗ ਪਈਆਂ। ਜਿਹੜੀ ਜ਼ੁਬਾਨ ਕਰਕੇ ਇਹਨੂੰ ਇਹਦੇ ਆਕਾ ਨੇ ਪਾਰਟੀ ਦੇ ਵਿੱਚ ਥਾਂ ਦਿੱਤੀ ਸੀ ਨਾ, ਉਹੀ ਜ਼ੁਬਾਨ ਹੁਣ ਪਾਰਟੀ ਲਈ ਮੁਸੀਬਤ ਬਣਦੀ ਆ ਰਹੀ ਆ। ਇਹਦੀ ਫਿਲਮ ਆ ਰਹੀ ਐਮਰਜੈਂਸੀ, ਤੇ ਐਮਰਜੈਂਸੀ ਦੇ ਵਿੱਚ ਫਿਰ ਇਹਨੇ ਉਹਦੀ ਪ੍ਰਮੋਸ਼ਨ ਲਈ ਇੰਟਰਵਿਊ ਵੀ ਕਰਨੀਆਂ ਸੀ, ਪਰ ਜਿਹੜਾ ਵਿਰੋਧ ਇਹਦਾ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਨੂੰ ਲੈ ਕੇ ਹੋਇਆ, ਉਹ ਸਿੱਖਾਂ ਵੱਲੋਂ ਜਿੰਨਾ ਵੀ ਵਿਰੋਧ ਕੀਤਾ ਗਿਆ, ਉਹ ਕਾਬਲੇ ਤਾਰੀਫ ਆ। ਇਸ ਮੁੱਦੇ ਉੱਤੇ ਸਾਰੇ ਸਿੱਖ ਜਿਹੜੇ ਸੀ ਇਕਜੁੱਟ ਹੋਏ, ਭਾਵੇਂ ਕਿੰਨੇ ਵੀ ਵਖਰੇਵੇਂ ਹੋਣ, ਸਾਰਿਆਂ ਨੇ ਜਿਹੜਾ ਸੀ ਇਹਦਾ ਡਟਵਾਂ ਵਿਰੋਧ ਕੀਤਾ ਔਰ ਚਾਹੀਦਾ ਵੀ ਆ। ਜਦੋਂ ਤੁਹਾਡੀ ਕੌਮ ਨੂੰ, ਤੁਹਾਡੇ ਸੰਤਾਂ ਨੂੰ, ਤੁਹਾਡੇ ਮੁਕੱਦਸ ਸਥਾਨਾਂ ਨੂੰ ਇਸ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਪੋਰਟਰੇ ਕੀਤਾ ਜਾਵੇਗਾ, ਤਾਂ ਸਾਰੀਆਂ ਜਿਹੜੀਆਂ ਮਨ ਮੁਟਾਵ ਨੇ ਉਹ ਪਿੱਛੇ ਛੱਡ ਕੇ ਸਾਨੂੰ ਇਹੋ ਜਿਹੀ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ। ਪਰ ਇਹਨੇ ਇੱਕ ਤਾਂ ਵਿਰੋਧ ਕਰਕੇ ਵੀ ਖਪੀ ਸੀ, ਪਰ ਦੂਸਰੀ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਜਦੋਂ ਇਹ ਕੈਮਰਾ ਵੇਖਦੀ ਹੈ ਨਾ ਬੀਬਾ, ਤਾਂ ਇਹਦੇ ਜ਼ੁਬਾਨ ਦੇ ਸਾਰੇ ਤਾਲੇ ਖੁੱਲ੍ਹ ਜਾਂਦੇ ਆ। ਫਿਰ ਇਹਨੂੰ ਕੁਛ ਨਹੀਂ ਪਤਾ ਰਹਿੰਦਾ ਕਿ ਮੈਂ ਕਿਹੜੀ ਜਗ੍ਹਾ ਤੇ ਬੈਠੀ ਆ, ਕੀ ਬੋਲਣਾ ਆ, ਫਿਰ ਜੋ ਮੂੰਹ ਦੇ ਵਿੱਚ ਆਉਂਦਾ ਬੋਲਦੀ ਆ। ਤਾਜ਼ਾ ਘਟਨਾ ਇਹੋ ਹੀ ਆ ਕਿ ਪ੍ਰਮੋਸ਼ਨ ਦੇ ਦੌਰਾਨ ਜਾਂ ਕਿਸੇ ਇੰਟਰਵਿਊ ਦੇ ਦੌਰਾਨ ਇਹਨੇ ਬੋਲਿਆ ਕਿ ਭਾਰਤ ਦੀ ਹਾਲਤ ਵੀ ਜਿਹੜੀ ਸੀ ਉਹ ਬੰਗਲਾਦੇਸ਼ ਵਰਗੀ ਹੋ ਜਾਣੀ ਸੀ। ਬੰਗਲਾਦੇਸ਼ ਦੇ ਵਿੱਚ ਜੋ ਜੋ ਹੋਇਆ, ਇਹ ਸਭ ਕੁਝ ਭਾਰਤ ਦੇ ਵਿੱਚ ਹੋਣਾ ਸੀ ਜੇ ਭਾਈ ਸਾਡੀ ਲੀਡਰਸ਼ਿਪ ਸਟਰੋਂਗ ਨਾ ਹੁੰਦੀ। ਕਿਸਾਨ ਅੰਦੋਲਨ ਨੂੰ ਲੈ ਕੇ ਕਹਿੰਦੀ ਕਿ ਉੱਥੇ ਲਾਸ਼ਾਂ ਲਮਕਦੀਆਂ ਸੀ, ਰੋਜ਼ ਬਲਾਤਕਾਰ ਹੁੰਦੇ ਸੀ। ਸ਼ਾਇਦ ਇਹ ਬੀਬੀ ਨੂੰ ਇੱਕ ਗੇੜਾ ਉੱਥੇ ਮਾਰ ਕੇ ਆਉਣਾ ਚਾਹੀਦਾ ਸੀ ਕਿ ਜਦੋਂ ਕਿਸਾਨ ਉੱਥੋਂ ਉੱਠੇ ਸੀ ਤਾਂ ਜਿਹੜੇ ਲਾਗੇ ਚਾਗੇ ਦੇ ਲੋਕ ਸੀ ਉਹ ਰੋਂਦੇ ਸੀ ਕਿ ਭਾਈ ਸਾਡੀ ਸੇਫਟੀ ਵਾਲੇ ਲੋਕ ਉੱਥੋਂ ਉੱਠ ਗਏ ਆ। ਕਿੰਨੇ ਗਰੀਬ ਲੋਕਾਂ ਦੇ, ਜਿਨ੍ਹਾਂ ਨੂੰ ਉਸ ਵੇਲੇ ਤਿੰਨ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ, ਉਹ ਕਿਸਾਨੀ ਅੰਦੋਲਨ ਦੇ ਕਰਕੇ ਰਜਵਾਂ ਖਾਣਾ ਖਾਣ ਲੱਗ ਪਏ ਸੀ। ਸ਼ਾਇਦ ਚਲੋ ਇਹ ਜ਼ੁਬਾਨ ਕਰਕੇ ਇਹਨੂੰ ਜਿਹੜੀ ਸੀ ਉਹ ਉਦੋਂ ਮਿਲੀ, ਲੋਕਾਂ ਨੇ ਕਿਹਾ ਕਿ ਕੰਗਣਾ ਦੇਸ਼ ਭਗਤ ਆ। ਸੋ ਇਹਨਾਂ ਚੀਜ਼ਾਂ ਦੇ ਕਰਕੇ ਹੀ ਇਹਨੂੰ ਇਹ ਸਾਰੀਆਂ ਚੀਜ਼ਾਂ ਮਿਲੀਆਂ ਸੀ। ਵੈਸੇ ਇਹਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਆ ਕਿਸਾਨੀ ਅੰਦੋਲਨ ਦਾ। ਜੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਨਾ ਜਾਂਦੇ ਤੇ ਭਾਈ ਇਹਦੀ ਜ਼ੁਬਾਨ ਦੇ ਵਿੱਚੋਂ ਇਹ ਚੀਜ਼ਾਂ ਨਾ ਆਉਂਦੀਆਂ, ਨਾ ਇਹ ਸਾਡੀਆਂ ਮਾਵਾਂ ਭੈਣਾਂ ਨੂੰ 100-100 ਰੁਪਏ ਦੇ ਉੱਤੇ ਕਿਰਾਏ ਤੇ ਲਿਆਂਦੀਆਂ ਕਹਿੰਦੀ, ਨਾ ਇਹ ਦਲਜੀਤ ਵਰਗਿਆਂ ਨੂੰ ਜਾਂ ਹੋਰ ਸਿੰਗਰਾਂ ਨੂੰ ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦਾ ਡਟ ਕੇ ਸਾਥ ਦਿੱਤਾ, ਉਹਨਾਂ ਨੂੰ ਖਾਲਿਸਤਾਨੀ ਕਹਿੰਦੀ, ਨਾ ਹੀ ਇਹਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਭਾਈ ਕਿਸਾਨਾਂ ਨੂੰ ਫੰਡਿੰਗ ਬਾਹਰੋਂ ਹੋ ਰਹੀ ਹੈ ਤੇ ਸੜਕਾਂ ਤੇ ਬੈਠੇ ਜਿੰਨੇ ਵੀ ਕਿਸਾਨ ਆ ਸਾਰੇ ਅੱਤਵਾਦੀ ਨੇ। ਚਲੋ ਇਹਦਾ ਨਾਲ ਦੀ ਨਾਲ ਹੀ ਉਹਦਾ ਹਸ਼ਰ ਜਿਹੜਾ ਸੀ ਉਹ ਹੋ ਗਿਆ ਜਦੋਂ ਇੱਕ ਏਅਰਪੋਰਟ ਦੇ ਉੱਤੇ ਬੀਬੀ ਕੁਲਵਿੰਦਰ ਕੌਰ ਨੇ ਇਹਦੇ ਚਪੇੜ ਮਾਰ ਦਿੱਤੀ। ਉਸ ਚੀਜ਼ ਨੂੰ ਵੀ ਚਲੋ ਸਾਈਡ ਤੇ ਰੱਖਿਆ ਜਾਵੇ, ਪਰ ਇਹਦਾ ਜੇ ਵੇਖਿਆ ਜਾਵੇ ਨਾ ਕਿ ਇੱਥੇ ਕਸੂਰ ਆ, ਭਾਈ ਇੱਥੇ ਕਸੂਰ ਨਹੀਂ। ਜੇ ਇੰਨੀ ਹੀ ਚੰਗੀ ਹੁੰਦੀ ਤਾਂ ਇਹਦਾ ਫਿਲਮਾਂ ਦੇ ਵਿੱਚ ਵੀ ਕਾਰੋਬਾਰ ਚੱਲਦਾ। ਇਹਦਾ ਰੋਜੀ ਰੋਟੀ ਜਿਹੜੀ ਫਿਲਮਾਂ ਦੇ ਵਿੱਚੋਂ ਸੀ ਉਹ ਪੂਰੀ ਤਰ੍ਹਾਂ ਬੰਦ ਹੋ ਗਈ ਸੀ। ਫਿਲਮਾਂ ਦੇ ਵਿੱਚੋਂ ਬੰਦ ਹੋਣ ਦਾ ਵੀ ਕਾਰਨ ਇਹਦੀ ਜ਼ੁਬਾਨ ਹੀ ਆ। ਕਿਸੇ ਇੱਕ ਵੀ ਪ੍ਰੋਡਿਊਸਰ ਦੇ ਨਾਲ, ਕਿਸੇ ਇੱਕ ਵੀ ਡਾਇਰੈਕਟਰ ਦੇ ਨਾਲ ਇਹਦੀ ਜਿਹੜੀ ਸੀ ਉਹ ਚੱਜ ਤਰ੍ਹਾਂ ਨਹੀਂ ਬਣੀ। ਜਿਹਦੇ ਨਾਲ ਵੀ ਕੰਮ ਕੀਤਾ, ਬਾਅਦ ਵਿੱਚ ਉਹਨੂੰ ਭੰਡਿਆ ਆ। ਨੈਪੋਟਿਜ਼ਮ ਦਾ ਰੌਲਾ ਪਾ ਪਾ ਕੇ ਇਹਨੇ ਬਾਲੀਵੁੱਡ ਦੇ ਹਰ ਇੱਕ ਉਸ ਬੰਦੇ ਨਾਲ ਵਿਗਾੜ ਲਈ ਜਿਹੜੇ ਉੱਥੇ ਪੂਰੀ ਤਰ੍ਹਾਂ ਪੈਰ ਜਮਾਈ ਬੈਠੇ ਨੇ। ਬਾਕੀ ਇਹਦੀ ਫਿਲਮਾਂ ਦੇ ਵਿੱਚ ਹੁੰਦਾ ਵੀ ਕੁਛ ਨਹੀਂ ਸੀ। ਸੋ ਦਰਸ਼ਕ ਜਿਹੜੇ ਸੀ, ਜਿਨ੍ਹਾਂ ਨੇ ਪੈਸੇ ਖਰਚ ਕੇ ਜਾਣੇ ਆ ਭਾਈ, ਉਹਨਾਂ ਨੂੰ ਇਹ ਨਹੀਂ ਆ ਕਿ ਇਹ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਆ ਜਾਂ ਅਸੀਂ ਉਸ ਪਾਰਟੀ ਦੇ ਅੰਧ ਭਗਤ ਆ। ਜਿਹੜੇ ਬੰਦਾ 200-300 ਰੁਪਈਆ ਖਰਚ ਕੇ ਜਾ ਰਿਹਾ ਆ, ਉਹਨੇ ਐਂਟਰਟੇਨਮੈਂਟ ਦੇ ਲਈ ਜਾਣਾ ਸੀ। ਸੋ ਐਂਟਰਟੇਨਮੈਂਟ ਇਹਨੂੰ ਫਿਲਮਾਂ ਦੇ ਵਿੱਚ ਤੇ ਇਹ ਪ੍ਰੋਵਾਈਡ ਨਹੀਂ ਕਰਾ ਸਕੀ। ਸੋ ਇਹਨੇ ਸੋਚਿਆ ਕਿ ਇਹੋ ਹੀ ਐਂਟਰਟੇਨਮੈਂਟ ਜਿਹੜਾ ਆ, ਮੈਂ ਆਪਣੇ ਬੋਲਾਂ ਦੇ ਰਾਹੀਂ, ਜਾਣੀ ਕਿ ਨਫ਼ਰਤ ਭਰੇ ਬੋਲਾਂ ਦੇ ਰਾਹੀਂ ਮੈਂ ਪਾਰਟੀ ਦੇ ਰੂਪ ਦੇ ਵਿੱਚ ਆ ਕੇ ਬਿਆਨ ਦੇਵਾਂਗੀ। ਸੋ ਬਿਆਨ ਵੀ ਇਹਦੇ ਇਦਾਂ ਦੇ ਸੀ। ਕਦੇ ਕਹਿੰਦੀ ਸੀ ਕਿ ਪਹਿਲੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਆ ਉਹ ਸੁਭਾਸ਼ ਚੰਦਰ ਬੋਸ ਨੇ, ਕਦੇ ਕਹਿੰਦੀ ਸੀ ਕਿ ਮੋਦੀ ਜੀ ਰੱਬ ਦਾ ਅਵਤਾਰ ਨੇ, ਕਦੇ ਕਹਿੰਦੀ ਸੀ 2014 ਦੇ ਵਿੱਚ ਹੀ ਭਾਰਤ ਜਿਹੜਾ ਆ ਉਹ ਆਜ਼ਾਦ ਹੋਇਆ ਹੈ। ਕਦੇ ਇਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਰਾਹੁਲ ਗਾਂਧੀ, ਉਹਨਾਂ ਨੂੰ ਵੀ ਕਹਿ ਦਿੰਦੀ ਸੀ ਕਿ ਭਾਈ ਜਿੱਦਾਂ ਦੇ ਬਿਆਨ ਦਿੰਦੇ ਨੇ, ਇਹਨਾਂ ਦਾ ਡਰੱਗ ਟੈਸਟ ਹੋਣਾ ਚਾਹੀਦਾ ਹੈ। ਇਹ ਚੀਜ਼ਾਂ ਜਿਹੜੀਆਂ ਸੀ ਸ਼ੁਰੂ ਸ਼ੁਰੂ ਦੇ ਵਿੱਚ ਬੀਬੀ ਕੰਗਣਾ ਰਣੌਤ ਲਈ ਬੜੀਆਂ ਲਾਹੇਵੰਦ ਹੋਈਆਂ ਭਾਈ, ਕਿਉਂਕਿ ਉਦੋਂ ਪਾਰਟੀ ਵੀ ਇਹੋ ਹੀ ਚਾਹੁੰਦੀ ਸੀ ਕਿ ਇਹੋ ਜਿਹੇ ਬੰਦਿਆਂ ਦੀ ਲੋੜ ਆ ਜਿਹੜੇ ਜ਼ੁਬਾਨ ਦੇ ਵਿੱਚੋਂ ਜ਼ਹਿਰ ਉਗਲਣ, ਜਿਹੜੇ ਨਫ਼ਰਤ ਭਰੀ ਗੱਲ ਕਰਨ, ਜਿਹੜੇ ਇੱਕ ਧਰਮ ਦੀ ਕੱਟੜਤਾ ਦੀ ਗੱਲ ਕਰਨ, ਤਾਂ ਜੋ ਅਸੀਂ ਆਪਣਾ ਵੋਟ ਬੈਂਕ ਜਿਹੜਾ ਆ ਸਟਰੋਂਗ ਕਰ ਸਕੀਏ। ਸ਼ੁਰੂ ਸ਼ੁਰੂ ਦੇ ਵਿੱਚ ਇਹਨੇ ਕੀਤੀਆਂ, ਇਹਨੂੰ ਫਿਰ ਹਾਈ ਸਿਕਿਉਰਿਟੀ ਵੀ ਮਿਲੀ, ਇਹਨੂੰ ਪਾਰਟੀ ਦੇ ਵਿੱਚ ਵੀ ਸ਼ਾਮਲ ਕਰਾ ਲਿਆ, ਫਿਰ ਇਹਨੂੰ ਮੰਡੀ ਤੋਂ ਟਿਕਟ ਵੀ ਮਿਲੀ। ਉਸੇ ਗੱਲਾਂ ਨੂੰ ਆਧਾਰ ਬਣਾ ਕੇ ਇਹਨੇ ਜਿਹੜੇ ਸੀ ਐਮਪੀ ਦੀ ਚੋਣ ਵੀ ਜਿੱਤੀ। ਪਰ ਇਹ ਤਾਂ ਜਿੱਤ ਗਈ, ਪਰ ਜਿਹੜੀਆਂ ਗੱਲਾਂ ਦੇ ਉੱਤੇ ਇਸ ਦੀ ਪਾਰਟੀ ਖੜੀ ਸੀ, ਉਸ ਨੂੰ ਉੱਥੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜੇ ਮੁੱਦਿਆਂ ਦੇ ਉੱਤੇ ਇਹ ਲੜਦੀ ਸੀ, ਉਹ ਸਾਰੇ ਮੁੱਦੇ ਇਹਦੇ ਫੇਲ ਹੋ ਗਏ। ਅਯੋਧਿਆ ਦੇ ਵਿੱਚ ਕੀ ਹਾਲ ਹੋਇਆ, ਉਹ ਤੁਸੀਂ ਜਾਣਦੇ ਹੋ। ਜਿਹੜੇ ਮੁੱਦਿਆਂ ਨੂੰ ਲੈ ਕੇ ਇਹ ਆਪਣੀ ਜਿਹੜੀ ਸਰਕਾਰ ਬਣਾਉਣੀ ਚਾਹੁੰਦੇ ਸੀ, ਤਾਂ ਇਸ ਵੇਲੇ ਇਹਦੇ ਕੋਲੇ ਪੂਰਨ ਤੌਰ ਤੇ ਬਹੁਮਤ ਨਹੀਂ ਆ। ਇਹ ਚੀਜ਼ ਪ੍ਰਧਾਨ ਮੰਤਰੀ ਜਾਂ ਇਹਨਾਂ ਦੀ ਪਾਰਟੀ ਬਖੂਬੀ ਜਾਣਦੀ ਹੈ ਕਿ ਜਿਹੜੀ ਜ਼ੁਬਾਨ ਕਦੇ ਸਾਡੇ ਲਈ ਲਾਹੇਵੰਦ ਹੁੰਦੀ ਸੀ, ਉਹੀ ਜ਼ੁਬਾਨ ਜਿਹੜੀ ਆ ਹੁਣ ਨੱਕ ਦੇ ਵਿੱਚ ਦਮ ਕਰ ਰਹੀ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਕੱਲੇ ਕਹਿ ਰਹੇ ਕਿਸਾਨ ਹੀ ਸੀ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੂਰੀ ਤਰ੍ਹਾਂ ਝੁਕਾਇਆ ਸੀ ਤੇ ਕਾਲੇ ਕਾਨੂੰਨ ਵਾਪਸ ਕਰਵਾਏ ਸੀ। ਇੱਕ ਤਾਂ ਪ੍ਰਧਾਨ ਮੰਤਰੀ ਨੂੰ ਔਰ ਦੂਸਰਾ ਪਾਰਟੀ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਸ ਤਰ੍ਹਾਂ ਜਿੱਦ ਕੀਤਿਆਂ ਅੱਗੇ ਜੋ ਸਾਡਾ ਹਸ਼ਰ ਹੋਇਆ ਆ, ਜੇ ਇਸ ਤਰ੍ਹਾਂ ਹੀ ਜਿੱਦਾਂ ਕਰਦੇ ਰਹੇ ਤਾਂ ਆਉਣ ਵਾਲਾ ਸਮਾਂ ਵੀ ਸਾਡੇ ਲਈ ਚੰਗਾ ਨਹੀਂ। ਹਰਿਆਣਾ ਦੇ ਵਿੱਚ ਹੁਣ ਚੋਣਾਂ ਆ ਰਹੀਆਂ ਨੇ, ਤਾਂ ਉੱਥੇ ਜਿਸ ਤਰੀਕੇ ਦੇ ਨਾਲ ਪਹਿਲਾਂ ਖੱਟੜ ਨੂੰ ਹਟਾਇਆ ਗਿਆ, ਹੁਣ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ ਬੀਬੀ ਨੇ ਬਿਆਨ ਦੇ ਕੇ ਕੱਢ ਦਿੱਤੀ। ਸੋ ਬੀਬੀ ਦੇ ਇਹਨਾਂ ਬਿਆਨਾਂ ਤੋਂ ਪਾਰਟੀ ਨੂੰ ਪਾਸਾ ਕਰਨਾ ਹੀ ਪਿਆ। ਪਹਿਲਾਂ ਤਾਂ ਪਾਰਟੀ ਨੇ ਚੰਗੀ ਤਰ੍ਹਾਂ ਇਹਦੀ ਕੰਨ ਖਿਚਾਈ ਵੀ ਕੀਤੀ, ਫਿਰ ਪਾਸਾ ਵੱਟਦਿਆਂ ਕਿਹਾ ਕਿ ਭਾਈ ਸਾਡੀ ਪਾਰਟੀ ਸਬਕਾ ਸਾਥ ਸਬਕਾ ਵਿਕਾਸ ਲੈ ਕੇ ਚੱਲਦੀ ਆ। ਬਿੱਟੂ ਸਾਹਿਬ ਜਿਹੜੇ ਪਹਿਲਾਂ ਇਹ ਕਹਿੰਦੇ ਰਹੇ ਕਿ ਕਿਸਾਨਾਂ ਨੂੰ ਬਾਹਰੋਂ ਫੰਡਿੰਗ ਆ ਰਹੀ ਆ, ਜਾਂ ਤੁਸੀਂ ਪਿਛਲੇ ਦਿਨੀਂ ਉਹਨਾਂ ਦੇ ਹੋਰ ਬਿਆਨ ਵੀ ਸੁਣੇ, ਉਹ ਵੀ ਕਹਿ ਰਹੇ ਨੇ ਕਿ ਇਦਾਂ ਦੀ ਕੋਈ ਗੱਲ ਨਾ ਕਰੇ, ਨਹੀਂ ਤੇ ਅਸੀਂ ਇੱਥੇ ਕਾਰਵਾਈ ਕਰਾਂਗੇ, ਆਪਣੇ ਹਲਕੇ ਦਾ ਵਿਕਾਸ ਕਰੇ। ਜੇਪੀ ਨੱਡਾ ਸਾਹਿਬ ਨੇ ਵੀ ਸੱਦ ਲਿਆ ਕਿ ਆਓ, ਜਿਹੜੇ ਤੁਸੀਂ ਬਿਆਨ ਦਿੱਤੇ ਉਹਨਾਂ ਦੇ ਉੱਤੇ ਆ ਕੇ ਮੇਰੇ ਨਾਲ ਚਰਚਾ ਕਰੋ। ਸੋ ਜਿਹੜੀ ਯੂਐਸਪੀ ਕੰਗਣਾ ਰਣੌਤ ਦੀ ਸੀ ਇਹ ਭੜਕਾਊ ਬਿਆਨਾਂ ਨੂੰ ਲੈ ਕੇ, ਉਹ ਕਿਤੇ ਨਾ ਕਿਤੇ ਪਾਰਟੀ ਦੇ ਹਿੱਤਾਂ ਦਾ ਨੁਕਸਾਨ ਕਰ ਰਹੀ ਆ। ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਨਿੰਦਾ ਮਤਾ ਜਿਹੜਾ ਪਾਸ ਹੋ ਗਿਆ। ਸੋ ਮੁੱਕਦੀ ਗੱਲ ਤਾਂ ਇਹ ਆ ਕਿ ਭਾਈ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਬਾਹਰਲੇ ਦੇਸ਼ਾਂ ਦੀਆਂ ਜੰਗਾਂ ਰੁਕਵਾਉਣ ਦੇ ਲਈ ਵਾਹ ਵਾਹ ਖੱਟ ਰਹੇ ਨੇ ਕਿ ਮੈਂ ਜੰਗ ਜਿਹੜੀ ਆ ਉਹ ਬੰਦ ਕਰਵਾ ਕੇ ਰਵਾਂਗਾ, ਉੱਥੋਂ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਾਲ ਮਿਲ ਰਹੇ ਨੇ। ਇੱਕ ਬੇਨਤੀ ਉਹਨਾਂ ਨੂੰ ਇਹ ਵੀ ਆ ਕਿ ਤੁਸੀਂ ਦੇਸ਼ ਦੇ ਅੰਦਰ ਜਿਹੜੀ ਨਫ਼ਰਤ ਦੀ ਜੰਗ ਤੁਹਾਡੇ ਲੀਡਰ ਲੜ ਰਹੇ ਨੇ, ਉਹਨਾਂ ਦੇ ਮੂੰਹ ਜ਼ਰੂਰ ਬੰਦ ਕਰਵਾਓ, ਫਿਰ ਬਹੁਤੀ ਲੋੜ ਨਹੀਂ ਪੈਣੀ, ਦੇਸ਼ ਨੇ ਆਪਣੇ ਆਪ ਹੀ ਤਰੱਕੀ ਦੀ ਰਾਹ ਤੇ ਤੁਰ ਪੈਣਾ ਹੈ।